ਮੈਨੂੰ ਤੁਮਰਾਉਣ ਵਾਸਤੇ ਤੈਨੂੰ ਮੈਂ ਦੱਸਾਂ ਸਰਕਾਰ ਨਹੀਂ ਆਂ ਵੀ ਤੇਤੇ ਡਰਦਾ ਮੈਂ ਤੇ ਧਰਨਿਆ ਤੈਨੂੰ ਬਿਠਾ ਰੱਖਾਂ ਇਹ ਸਰਕਾਰ ਨਹੀਂ ਆਂ ਵੀ ਮੈਂ ਤੇਤੇ ਡਰ ਜਮਾ ਤੈਨੂੰ ਧਰਨਿਆ ਤੇ ਬਿਠਾ ਰੱਖਾਂ ਮੈਂ ਤੇਤੇ ਕੋਈ ਨਹੀਂ ਡਰਦਾ ਨਾ ਮੈਨੂੰ ਕੋਈ ਡਰਾਉਣ ਵਾਲਾ ਜੰਮਿਆ ਮੈਂ ਡਰਦਾ ਵਾਜਾ ਵਾਲੇ ਤੇ ਮੈਂ ਡਰਦਾ ਉਸ ਗੱਲ ਤੇ ਕਿ ਮੈਂ ਨੇਥੇ ਤੇ ਬਾਹਰ ਨਹੀਂ ਕਰਦਾ ਮੈਂ ਡਰਦਾ ਮੈਂ ਔਰਤਾਂ ਤੇ ਇੱਜ਼ਤ ਕਰਦਾ ਮੈਂ ਔਰਤਾਂ ਤੇ ਬਾਹਰ ਨਹੀਂ ਕਰਦਾ ਹਰਜੀਤ ਸਿੰਘ ਮਰਦਾ ਆਦਮੀਆਂ ਮਰਦੇ ਇਹ ਤਲਵਾਰਾਂ ਪਾ ਕੇ ਰੱਖਦਾ ਇਹ ਜਨਾਨੀਆਂ ਦਾ ਸਾਰਾ ਨਹੀਂ ਲੰਦਾ ਇਹ ਫੋਕੀਆਂ ਗੱਲਾਂ ਵਾਸਤੇ ਲੋਕਾਂ ਨੂੰ ਨਹੀਂ ਮਰਾਉਂਦਾ ਹਰਜੀਤ ਸਿੰਘ ਨੇ ਆਪਣੇ ਗੁਰੂ ਦੀ ਗੱਲ ਕੀਤੀ ਆ ਹਰਜੀਤ ਸਿੰਘ ਨੇ ਸੱਚ ਦੇ ਨਾਲ ਖੜਾ ਹੈ ਹਮੇਸ਼ਾ ਖੜਾ ਰਹੇਗਾ ਤੂੰ ਬੱਲੇ ਵੀਡੀਓ ਦੇ ਕਰਦੇ ਤੂੰ ਜੇ ਇੱਕ ਵੀਡੀਓ ਜਾਰੀ ਕਰੂੰਗਾ ਮੈਂ 100 ਕਰੂੰਗਾ ਤੈਨੂੰ ਸਾਰਾ ਕੁਝ ਪਤਾ ਹੈ ਮੇਰਾ ਮੋਬਾਈਲ ਨੰਬਰ ਪਤਾ ਹੈ ਤੈਨੂੰ ਮੇਰਾ ਐਡਰੈਸ ਪਤਾ ਹੈ ਤੇ ਫੋਕੀਆਂ ਪਰ ਮੈਂ ਕਿਉਂ ਮਾਰਦਾ ਜਾਣਾ ਚਪਾਤੇ ਜਾ ਕੇ ਇੱਕ ਵਿੱਚ ਬੜਾ ਆਇਆ ਖੱਬੀ ਖਾਣ ਇੱਥੇ ਦੇਤੇ ਤੇ ਬਾਹਰ ਨਹੀਂ ਨਿਕਲ ਹੁੰਦਾ ਤੂੰ ਮਾਰਦਾ ਗੱਲਾਂ ਤੂੰ ਪੰਗਾ ਲੈਣਾ ਦੇਖ ਜਾ ਕੇ ਆਪਣੇ ਚੰਡੀਗੜ੍ਹ ਪ੍ਰਸ਼ਾਸਨ ਦੇ ਅੱਗੇ ਖੜ ਕੇ ਤੇਰੇ ਬੂਥਾ ਕੁੱਟਣਗੇ ਉਹ ਦਵਾਰਾ ਮੇਰੇ ਮਰ ਖਲਾਬ ਜੇ ਤੂੰ ਸ਼ਬਦ ਬੋਲਿਆ ਮੇਤੇ ਭੈੜਾ ਤੈਨੂੰ ਦੁਨੀਆ 'ਚ ਬੰਦਾ ਨਹੀਂ ਮਿਲਣਾ ਤੇਰਾ ਜਲੂਸ ਕੱਢ ਦੂੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਜਾ ਰਾਜ ਸਿੰਘ ਤੂੰ ਵੀਡੀਓ ਜਾਰੀ ਕਰਕੇ ਤੂੰ ਮੈਨੂੰ ਧਮਕਾਉਣਾ ਇਹ ਕਿਸੇ ਹੋਰ ਨੂੰ ਡਰਾਮੀ ਆ ਇਹ ਸਰਕਾਰਾਂ ਨਹੀਂ ਆ ਇਹ ਪੰਜਾਬ ਦੇ ਉਹ ਨਮਰਦ ਲੋਕ ਨਹੀਂ ਆ ਜਿਹੜੇ ਤੇਤੇ ਡਰ ਜਮਾ ਮੈਂ ਤੂੰ ਧਰਨੇ ਤੇ ਬੈਠ ਕੇ ਰੋਟੀਆਂ ਸੇਕਣ ਜੋਗਾ ਤੂੰ ਧਰਨੇ ਤੇ ਬੈਠ ਕੇ ਲੋਕਾਂ ਦੇ ਪੁੱਤ ਮਾਰਾਣ ਜੋਗਾ ਤੂੰ ਤਾਨਿਆਂ ਤੇ ਬੈਠ ਕੇ ਤੇਰੀ ਰੋਟੀ ਚੱਲਦੀ ਐ ਤੇ ਤੇਤੇ ਕਸ਼ਹਿਰੇ ਦਾ ਕੱਪੜਾ ਨਹੀਂ ਖਰੀਦ ਹੁੰਦਾ ਤੂੰ ਪੰਗਾ ਹਰਜੀਤ ਸਿੰਘ ਨਾਲ ਲੈਣਾ ਤੂੰ ਮੈਂ ਜਾਂ ਕਹਿੰਦਾ ਬਾਣਾ ਮੇਰਾ ਬਾਣਾ ਤਾਂ ਨਾਲ ਤੇਰੇ ਖਾਨਦਾਨ 'ਚ ਜੰਮਿਆ ਨਹੀਂ ਹੈਗਾ ਤੂੰ ਬੜਾ ਆਇਆ ਬਦਮਾਸ਼ ਤੂੰ ਮਾਰਦਾ ਦਾ ਗੱਲਾਂ ਆਪਣੀ ਬੀਬੀ ਨਾਲ ਖੜ ਕੇ ਵੀ ਮੈਂ ਜੀ ਹਰਜੀਤ ਸਿੰਘ ਨੇ ਐਂਦਾ ਕਰਦਾ ਉਦਾਂ ਕਰਦਾ ਤੂੰ ਡੋਕੇ ਲੈਣੇ ਮੇ ਤੇ ਰਿਸ਼ਤਾ ਕਰਨਾ ਮੈਨੂੰ ਜਾਂ ਨਾ ਹੁਣ ਪੁਲਿਸ ਕੋਲ ਲੈ ਕੇ ਆਪਣੀ ਮਾਂ ਨੂੰ ਪਤਾ ਲੱਗੇ ਲੋਕਾਂ ਨੂੰ ਵੀ ਤੂੰ ਕਿੰਨਾ ਸੱਚਾ ਕਿੰਨਾ ਝੂਠਾ ਇੱਥੇ ਖੜ ਕੇ ਵੀਡੀਓ ਬਣਾ ਕੇ ਤੂੰ ਲੋਕਾਂ ਨੂੰ ਕਿਉਂ ਗੁੰਮਰਾਹ ਕਰਦਾ ਤੂੰ ਮੈਨੂੰ ਡਰਾਉਣਾ ਚਾਹੁੰਦਾ ਤੂੰ ਮੈਨੂੰ ਮਰਾਉਣਾ ਚਾਹੁੰਦਾ ਦਵਾਰਾ ਜੰਮ ਲਈ ਮੈਨੂੰ ਤੂੰ ਮਾਰਾਉਣ ਵਾਸਤੇ ਤੈਨੂੰ ਮੈਂ ਦੱਸਾਂ ਸਰਕਾਰ ਨਹੀਂ ਵੀ ਤੇ ਤੇ ਡਰਦਾ ਮੈਂ ਤੇ ਤੈਨੂੰ ਬਿਠਾ ਰੱਖਾਂ ਇਹ ਸਰਕਾਰ ਨਹੀਂ ਵੀ ਮੈਂ ਤੇ ਤੇ ਡਰ ਜਮਾ ਤੈਨੂੰ ਧਰਨਿਆਂ ਤੇ ਬਿਠਾ ਰੱਖਾਂ ਮੈਂ ਤੇ ਤੇ ਕੋਈ ਨਹੀਂ ਡਰਦਾ ਨਾ ਮੈਨੂੰ ਕੋਈ ਡਰਾਉਣ ਵਾਲਾ ਜੰਮਿਆ ਮੈਂ ਡਰਦਾ ਬਾਜਾ ਵਾਲੇ ਤੇ ਮੈਂ ਡਰਦਾ ਉਸ ਗੱਲ ਤੇ ਕਿ ਮੈਂ ਇੱਥੇ ਤੇ ਬਾਹਰ ਨਹੀਂ ਕਰਦਾ ਮੈਂ ਡਰਦਾ ਮੈਂ ਔਰਤਾਂ ਤੇ ਇੱਜ਼ਤ ਕਰਦਾ ਮੈਂ ਔਰਤਾਂ ਤੇ ਬਾਹਰ ਨਹੀਂ ਕਰਦਾ ਹਰਜੀਤ ਸਿੰਘ ਮਰਦਾ ਆਦਮੀਆਂ ਮਰਦੇ ਇਹ ਤਲਵਾਰਾਂ ਪਾ ਕੇ ਰੱਖਦਾ ਇਹ ਜਨਾਨੀਆਂ ਦਾ ਸਾਰਾ ਨਹੀਂ ਲੰਦਾ ਇਹ ਫੋਕੀਆਂ ਗੱਲਾਂ ਵਾਸਤੇ ਲੋਕਾਂ ਨੂੰ ਨਹੀਂ ਮਰਾਉਂਦਾ ਹਰਜੀਤ ਸਿੰਘ ਨੇ ਆਪਣੇ ਗੁਰੂ ਦੀ ਗੱਲ ਕੀਤੀ ਆ ਹਰਜੀਤ ਸਿੰਘ ਨੇ ਸੱਚ ਦੇ ਨਾਲ ਖੜਾ ਹਮੇਸ਼ਾ ਖੜਾ ਰਹੇਗਾ ਤੂੰ ਗੱਲ ਵੀਡੀਓ ਦੇ ਕਰਦੇ ਤੂੰ ਜੇ ਇੱਕ ਵੀਡੀਓ ਜਾਰੀ ਕਰੂਗਾ ਮੈਂ ਸੌ ਕਰੂੰਗਾ ਤੈਨੂੰ ਸਾਰਾ ਕੁਝ ਪਤਾ ਹੈ ਮੇਰਾ ਮੋਬਾਈਲ ਨੰਬਰ ਪਤਾ ਤੈਨੂੰ ਮੇਰਾ ਐਡਰੈਸ ਪਤਾ ਹੈ ਤੇ ਭੋਕੀਆਂ ਭਾ ਮੈਂ ਕਿਉਂ ਮਾਰਦਾ ਜਾਣਾ ਅੱਧ ਪੱਟ ਜਾ ਕੇ ਹਿੱਕ ਵਿੱਚ ਭਰਾ ਆਇਆ ਖੱਬੀ ਖਾਣ ਇੱਥੇ ਦੇ ਤੇ ਤੇ ਬਾਹਰ ਨਹੀਂ ਨਿਕਲ ਹੁੰਦਾ ਤੂੰ ਮਾਰਦਾ ਗੱਲਾਂ ਤੂੰ ਪੰਗਾ ਲੈਣਾ ਦੇਖ ਜਾ ਕੇ ਆਪਰੇ ਚੰਡੀਗੜ੍ਹ ਪ੍ਰਸ਼ਾਸਨ ਦੇ ਅੱਗੇ ਖੜਕੇ ਤੇਰਾ ਬੂਥਾ ਕੁੱਟਣਗੇ ਉਹ ਦਵਾਰਾ ਮੇਰੇ ਬਰ ਖਿਲਾਫ ਜੇ ਤੂੰ ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਜਾ ਰਾਜ ਸਿੰਘ ਤੂੰ ਵੀਡੀਓ ਜਾਰੀ ਕਰਕੇ ਤੂੰ ਮੈਨੂੰ ਤਬਕਾਉਣਾ ਇਹ ਕਿਸੇ ਹੋਰ ਨੂੰ ਡਰਾਵੀਂ ਇਹ ਸਰਕਾਰਾਂ ਨਹੀਂ ਆ ਇਹ ਪੰਜਾਬ ਦਾ ਉਹ ਨਮਰਦ ਲੋਕ ਨਹੀਂ ਆ ਜਿਹੜੇ ਤੇਤੇ ਡਰਜਮਾ ਮੈਂ ਤੂੰ ਧਰਨਿਆਂ ਤੇ ਬੈਠ ਕੇ ਰੋਟੀਆਂ ਸੇਕਣ ਜੋਗਾ ਤੂੰ ਧਰਨੇ ਤੇ ਬੈਠ ਕੇ ਲੋਕਾਂ ਦੇ ਪੁੱਤ ਮਰਾਉਣ ਜੋਗਾ ਤੂੰ ਧਾਨਿਆਂ ਤੇ ਬੈਠ ਕੇ ਤੇਰੀ ਰੋਟੀ ਚੱਲਦੀ ਐ ਤੇ ਤੇ ਇੱਕ ਸ਼ਹਿਰੇ ਦਾ ਕੱਪੜਾ ਨਹੀਂ ਖਰੀਦ ਹੁੰਦਾ ਤੂੰ ਪੰਗਾ ਹਰਜੀਤ ਸਿੰਘ ਨਾਲ ਲੈਣਾ ਤੂੰ ਮੈਂ ਦਾ ਕਹਿੰਦਾ ਬਾਣਾ ਮੇਰਾ ਬਾਣਾ ਤਾਂ ਨਾਲ ਤੇਰੇ ਖਾਨਦਾਨ 'ਚ ਜੰਮਿਆ ਨਹੀਂ ਹੈਗਾ ਤੂੰ ਬੜਾ ਆਇਆ ਬਦਮਾਸ਼ ਤੂੰ ਬਾਹਰ ਦਾ ਗੱਲਾਂ ਆਪਣੀ ਬੀਬੀ ਨਾਲ ਖੜ ਕੇ ਵੀ ਮੈਂ ਲਈ ਹਰਜੀਤ ਸਿੰਘ ਨੇ ਐਦਾਂ ਕਰਦਾ ਉਦਾਂ ਕਰਦਾ ਤੂੰ ਡੋਕੇ ਲੈਣੇ ਮੇ ਤੇ ਰਿਸ਼ਤਾ ਕਰਨਾ ਮੈਨੂੰ じゃਣਾ ਹੁਣ ਪੁਲਿਸ ਕੋਲ ਲੈ ਕੇ ਆਪਣੀ ਮਾਂ ਨੂੰ ਪਤਾ ਲੱਗੇ ਲੋਕਾਂ ਨੂੰ ਵੀ ਤੂੰ ਕਿੰਨਾ ਸੱਚਾ ਕਿੰਨਾ ਝੂਠਾ ਇੱਥੇ ਖੜ ਕੇ ਵੀਡੀਓ ਬਣਾ ਕੇ ਤੂੰ ਲੋਕਾਂ ਨੂੰ ਕਿਉਂ ਗੁੰਮਰਾਹ ਕਰਦਾ ਤੂੰ ਮੈਨੂੰ ਡਰਾਉਣਾ ਚਾਹੁੰਦਾ ਤੂੰ ਮੈਨੂੰ ਮਰਾਉਣਾ ਚਾਹੁੰਦਾ ਦੁਬਾਰਾ ਜੰਮ ਲਈ ਮੈਨੂੰ ਤੂੰ ਮਾਰਾਉਣ ਵਾਸਤੇ ਤੈਨੂੰ ਮੈਂ ਦੱਸਾਂ ਸਰਕਾਰ ਨਹੀਂ ਆ ਵੀ ਤੇ ਤੇ ਡਰਦਾ ਮੈਂ ਤੇ ਧਰਨਿਆ ਤੈਨੂੰ ਬਿਠਾ ਰੱਖਾਂ ਇਹ ਸਰਕਾਰ ਨਹੀਂ ਆ ਵੀ ਮੈਂ ਤੇ ਤੇ ਡਰ ਜਮਾ ਤੈਨੂੰ ਧਰਨਿਆ ਤੇ ਬਿਠਾ ਰੱਖਾਂ ਮੈਂ ਤੇ ਤੇ ਕੋਈ ਨਹੀਂ ਡਰਦਾ ਨਾ ਮੈਨੂੰ ਕੋਈ ਡਰਾਉਣ ਵਾਲਾ ਜੰਮਿਆ ਮੈਂ ਡਰਦਾ ਬਾਜਾ ਵਾਲੇ ਤੇ ਮੈਂ ਡਰਦਾ ਉਸ ਗੱਲ ਤੇ ਕਿ ਮੈਂ ਇੱਥੇ ਤੇ ਬਾਹਰ ਨਹੀਂ ਕਰਦਾ ਮੈਂ ਡਰਦਾ ਮੈਂ ਔਰਤਾਂ ਤੇ ਇੱਜ਼ਤ ਕਰਦਾ ਮੈਂ ਔਰਤਾਂ ਤੇ ਬਾਹਰ ਨਹੀਂ ਕਰਦਾ ਹਰਜੀਤ ਸਿੰਘ ਮਰਦਾ ਆਦਮੀਆਂ ਮਰਦੇ ਇਹ ਤਲਵਾਰਾਂ ਪਾ ਕੇ ਰੱਖਦਾ ਇਹ ਜਨਾਨੀਆਂ ਦਾ ਸਾਰਾ ਨਹੀਂ ਲੰਦਾ ਇਹ ਫੋਕੀਆਂ ਗੱਲਾਂ ਵਾਸਤੇ ਲੋਕਾਂ ਨੂੰ ਨਹੀਂ ਮਰਾਉਂਦਾ ਹਰਜੀਤ ਸਿੰਘ ਨੇ ਆਪਣੇ ਗੁਰੂ ਦੀ ਗੱਲ ਕੀਤੀ ਆ ਹਰਜੀਤ ਸਿੰਘ ਨੇ ਸੱਚ ਦੇ ਨਾਲ ਖੜਾ ਹਮੇਸ਼ਾ ਖੜਾ ਰਹੇਗਾ ਤੂੰ ਗੱਲ ਵੀਡੀਓ ਦੇ ਕਰਦਾ ਤੂੰ ਜੇ ਇੱਕ ਵੀਡੀਓ ਜਾਰੀ ਕਰੂਗਾ ਮੈਂ ਸੌ ਕਰੂੰਗਾ ਤੈਨੂੰ ਸਾਰਾ ਕੁਝ ਪਤਾ ਹੈ ਮੇਰਾ ਮੋਬਾਈਲ ਨੰਬਰ ਪਤਾ ਤੈਨੂੰ ਮੇਰਾ ਐਡਰੈਸ ਪਤਾ ਤੇ ਭੋਕੀਆਂ ਭਾ ਮੈਂ ਕਿਉਂ ਮਾਰਦਾ ਜਾਣਾ ਅੱਜ ਬੱਦ ਜਾ ਕੇ ਹਿੱਕ ਵਿੱਚ ਭਰਾ ਆ ਖੱਬੀ ਖਾਣ ਇੱਥੇ ਦੇ ਤੇ ਤੇ ਬਾਹਰ ਨਹੀਂ ਨਿਕਲ ਹੁੰਦਾ ਤੂੰ ਮਾਰਦਾ ਗੱਲਾਂ ਤੂੰ ਪੰਗਾ ਲੈਣਾ ਦੇਖ ਜਾ ਕੇ ਆਪਣੇ ਚੰਡੀਗੜ੍ਹ ਪ੍ਰਸ਼ਾਸਨ ਦੇ ਅੱਗੇ ਖੜ ਕੇ ਤੇਰਾ ਬੂਥਾ ਕੁੱਟਣਗੇ ਉਹ ਦਵਾਰਾ ਮੇਰੇ ਮਰ ਖਿਲਾਫ ਜੇ ਤੂੰ ਸ਼ਬਦ ਬੋਲਿਆ ਮੇਤੇ ਭੇੜਾ ਤੈਨੂੰ ਦੁਨੀਆ ਚ ਬੰਦਾ ਨਹੀਂ ਮਿਲਣਾ ਤੇਰਾ ਜਲੂਸ ਕੱਢ ਦੂੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਜਾ ਰਾਜ ਸਿੰਘ ਤੂੰ ਵੀਡੀਓ ਜਾਰੀ ਕਰਕੇ ਤੂੰ ਮੈਨੂੰ ਧਮਕਾਉਣਾ ਇਹ ਕਿਸੇ ਹੋਰ ਨੂੰ ਡਰਾਮੀ ਆ ਇਹ ਸਰਕਾਰਾਂ ਨਹੀਂ ਆ ਇਹ ਪੰਜਾਬ ਦਾ ਉਹ ਨਮਰਦ ਲੋਕ ਨਹੀਂ ਆ ਜਿਹੜੇ ਤੇਤੇ ਡਰ ਜਮਾ ਮੈਂ ਤੂੰ ਧਰਨਿਆਂ ਤੇ ਬੈਠ ਕੇ ਰੋਟੀਆਂ ਸੇਕਣ ਜੋਗਾ ਤੂੰ ਧਾਨਿਆਂ ਤੇ ਬੈਠ ਕੇ ਲੋਕਾਂ ਦੇ ਪੁੱਤ ਮਰਾਉਣ ਜੋਗਾ ਤੂੰ ਧਾਨਿਆਂ ਤੇ ਬੈਠ ਕੇ ਤੇਰੀ ਰੋਟੀ ਚੱਲਦੀ ਤੇ ਤੇਤੇ ਕਸ਼ਹਰੇ ਦਾ ਕੱਪੜਾ ਨਹੀਂ ਖਰੀਦ ਹੁੰਦਾ ਤੂੰ ਪੰਗਾ ਹਰਜੀਤ ਸਿੰਘ ਨਾਲ ਲੈਣਾ ਤੂੰ ਮੈਂਦਾ ਕਹਿਣਾ ਬਾਣਾ ਮੇਰਾ ਬਾਣਾ ਤਾਂ ਨਾਲ ਤੇਰੇ ਖਾਨਦਾਨ ਜੰਮਿਆ ਨਹੀਂ ਹੈਗਾ ਤੂੰ ਬੜਾ ਆ ਬਦਮਾਸ਼ ਤੂੰ ਬਾਰ ਦਾਦਾ ਗੱਲਾਂ ਆਪਣੀ ਬੀਬੀ ਨਾਲ ਖੜ ਕੇ ਵੀ ਮੈਂ ਜੀ ਹਰਜੀਤ ਸਿੰਘ ਨੇ ਐਦਾਂ ਕਰਦਾ ਉਦਾਂ ਕਰਦਾ ਤੂੰ ਡੋਕੇ ਲੈਣੇ ਮੇ ਤੇ ਰਿਸ਼ਤਾ ਕਰਨਾ ਮੈਨੂੰ ਜਾਂ ਨਾ ਹੁਣ ਪੁਲਿਸ ਕੋਲ ਲੈ ਕੇ ਆਪਣੀ ਮਾਂ ਨੂੰ ਪਤਾ ਲੱਗੇ ਲੋਕਾਂ ਨੂੰ ਵੀ ਤੂੰ ਕਿੰਨਾ ਸੱਚਾ ਕਿੰਨਾ ਝੂਠਾ ਇੱਥੇ ਖੜ ਕੇ ਵੀਡੀਓ ਬਣਾ ਕੇ ਤੂੰ ਲੋਕਾਂ ਨੂੰ ਕਿਉਂ ਗੁੰਮਰਾਹ ਕਰਦਾ ਤੂੰ ਮੈਨੂੰ ਡਰਾਉਣਾ ਚਾਹੁੰਦਾ ਤੂੰ ਮੈਨੂੰ ਮਰਾਉਣਾ ਚਾਹੁੰਦਾ ਦਵਾਰਾ ਜੰਮ ਲਈ ਮੈਨੂੰ ਤੂੰ ਮਾਰਾਉਣ ਵਾਸਤੇ ਤੈਨੂੰ ਮੈਂ ਦੱਸਾਂ ਸਰਕਾਰ ਨਹੀਂ ਵੀ ਤੇ ਤੇ ਡਰਦਾ ਮੈਂ ਤੇ ਤਾਂ ਨੇ ਤੈਨੂੰ ਬਿਠਾ ਰੱਖਾਂ ਇਹ ਸਰਕਾਰ ਨਹੀਂ ਆ ਵੀ ਮੈਂ ਤੇਤੇ ਡਰ ਜਮਾ ਤੈਨੂੰ ਧਰਨਿਆਂ ਤੇ ਬਿਠਾ ਰੱਖਾਂ ਮੈਂ ਤੇਤੇ ਕੋਈ ਨਹੀਂ ਡਰਦਾ ਨਾ ਮੈਨੂੰ ਕੋਈ ਡਰਾਉਣ ਵਾਲਾ ਜੰਮਿਆ ਮੈਂ ਡਰਦਾ ਵਾਜਾ ਵਾਲੇ ਤੇ ਮੈਂ ਡਰਦਾ ਉਸ ਗੱਲ ਤੇ ਕਿ ਮੈਂ ਨਿੱਥੇ ਤੇ ਬਾਹਰ ਨਹੀਂ ਕਰਦਾ ਮੈਂ ਡਰਦਾ ਮੈਂ ਔਰਤਾਂ ਤੇ ਇੱਜ਼ਤ ਕਰਦਾ ਮੈਂ ਔਰਤਾਂ ਤੇ ਬਾਹਰ ਨਹੀਂ ਕਰਦਾ ਹਰਜੀਤ ਸਿੰਘ ਮਰਦਾ ਆਦਮੀਆਂ ਮਰਦੇ ਇਹ ਤਲਵਾਰਾਂ ਪਾ ਕੇ ਰੱਖਦਾ ਇਹ ਜਨਾਨੀਆਂ ਦਾ ਸਾਰਾ ਨਹੀਂ ਲੰਦਾ ਇਹ ਫੋਕੀਆਂ ਗੱਲਾਂ ਵਾਸਤੇ ਲੋਕਾਂ ਨੂੰ ਨਹੀਂ ਮਰਾਉਂਦਾ ਹਰਜੀਤ ਸਿੰਘ ਨੇ ਆਪਣੇ ਗੁਰੂ ਦੀ ਗੱਲ ਕੀਤੀ ਆ ਹਰਜੀਤ ਸਿੰਘ ਨੇ ਸੱਚ ਦੇ ਨਾਲ ਖੜਾ ਹੈ ਹਮੇਸ਼ਾ ਖੜਾ ਰਹੇਗਾ ਤੂੰ ਬੱਲੇ ਵੀਡੀਓ ਦੇ ਕਰਦਾ ਤੂੰ ਜੇ ਇੱਕ ਵੀਡੀਓ ਜਾਈ ਕਰੂੰਗਾ ਮੈਂ 100 ਕਰੂੰਗਾ ਤੈਨੂੰ ਸਾਰਾ ਕੁਝ ਪਤਾ ਹੈ ਮੇਰਾ ਮੋਬਾਈਲ ਨੰਬਰ ਪਤਾ ਤੈਨੂੰ ਮੇਰਾ ਐਡਰੈਸ ਪਤਾ ਤੇ ਭੋਕੀਆਂ ਭਾ ਮੈਂ ਕਿਉਂ ਮਾਰਦਾ ਜਾ ਨਾ ਅੱਜ ਬੱਜ ਜਾ ਕੇ ਹਿੱਕ ਵਿੱਚ ਭਰਾ ਆ ਖੱਬੀ ਖਾਣ ਇੱਥੇ ਦੇ ਤੇ ਤੇ ਬਾਹਰ ਨਹੀਂ ਨਿਕਲ ਹੁੰਦਾ ਤੂੰ ਮਾਰਦਾ ਗੱਲਾਂ ਤੂੰ ਪੰਗਾ ਲੈਣਾ ਦੇਖ ਜਾ ਕੇ ਆਪਣੇ ਚੰਡੀਗੜ੍ਹ ਪ੍ਰਸ਼ਾਸਨ